Welcome to the Learning Lab for Study channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ B A third semester Guru Nanak Dev University the topic political science the section A the first part, historical development of a Indian constitution. ਇਹ ਵੀਡੀਓ ਇਨ ਪੰਜਾਬੀ ਦੇ ਵਿੱਚ ਆ। ਜੇਕਰ ਇੰਗਲਿਸ਼ ਦੇ ਵਿੱਚ ਨੋਟਸ ਚਾਹੀਦੇ ਨੇ ਤੇ ਕਮੈਂਟ ਕਰ ਸਕਦੇ ਜੇ, ਠੀਕ ਹੈ। ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਐਂਡ ਜੇਕਰ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ। Important question, previous year question paper and notes ਇਸ ਚੈਨਲ ਦੇ ਉੱਤੇ ਪ੍ਰੋਵਾਈਡ ਹੋ ਜਾਣਗੇ। ਹੁਣ ਆਪਾਂ ਡਿਸਕਸ ਕਰ ਲੈਂਦੇ ਆ ਇੰਟਰੋਡਕਸ਼ਨ। ਸਭ ਤੋਂ ਪਹਿਲੇ ਇੰਟਰੋਡਕਸ਼ਨ ਹੀ ਲਿਖਾਂਗੇ ਕਿ ਭਾਰਤ ਦਾ ਸੰਵਿਧਾਨ ਜਿਹੜਾ ਕੀ ਆ, ਵਿਸ਼ਵ ਦੇ ਸਭ ਤੋਂ ਵਿਸ਼ਾਲ ਤੇ ਵਿਸਥਾਰਿਤ ਸੰਵਿਧਾਨਾਂ ਦੇ ਵਿੱਚੋਂ ਇੱਕ ਆ। ਇਹ ਸੰਵਿਧਾਨ ਲੰਬੇ ਇਤਿਹਾਸਿਕ ਅਨੁਭਵ ਤੇ ਕਈ ਕਾਨੂੰਨੀ ਸੁਧਾਰਾਂ ਦਾ ਨਤੀਜਾ ਆ। ਇਸ ਦੇ ਵਿੱਚ ਜਿਹੜਾ ਵੀ ਕੁਐਸਚਨ ਆਉਂਦਾ ਹੈ, ਉਹਦੇ ਵਿੱਚ ਆਪਾਂ ਕਾਨੂੰਨੀ ਸੁਧਾਰਾਂ ਨੂੰ ਹੀ ਲਿਖਣਾ ਆ, ਕਿਹੜੇ ਕਿਹੜੇ ਐਕਟ ਆਏ, ਕਿਸ ਕਿਸ ਤਰੀਕੇ ਦੇ ਨਾਲ ਜਿਹੜਾ ਭਾਰਤੀ ਸੰਵਿਧਾਨ ਆ ਉਸ ਨੂੰ ਬਣਾਉਣ ਦੀ ਸ਼ੁਰੂਆਤ ਹੋਈ, ਕਿਵੇਂ ਉਸ ਦਾ ਵਿਕਾਸ ਹੋਇਆ, ਠੀਕ ਹੈ। ਭਾਰਤ ਸੰਵਿਧਾਨਿਕ ਵਿਕਾਸ ਦੀ ਪ੍ਰਕਿਰਿਆ ਕਦੋਂ ਸ਼ੁਰੂ ਹੋਈ? ਜਦੋਂ ਅੰਗਰੇਜ਼ੀ ਰਾਜ ਦੀ ਸ਼ੁਰੂਆਤ ਹੋਈ, ਠੀਕ ਹੈ। ਉਸ ਤੋਂ ਪਹਿਲੇ ਤੇ ਭਾਰਤ ਦੇ ਵਿੱਚ ਰਾਜਿਆਂ ਦਾ ਹਕੂਮਤ ਸੀ। ਪਹਿਲੇ ਪੜਾਅ ਕੀ ਆ? ਅੰਗਰੇਜ਼ੀ ਰਾਜ ਦੀ ਸ਼ੁਰੂਆਤ, ਰੈਗੂਲੇਟਿੰਗ ਐਕਟ ਆਇਆ ਸਤਾਰਾਂ ਸੌ ਤਿਹੱਤਰ ਦੇ ਵਿੱਚ। ਇਹ ਪਹਿਲਾ ਐਕਟ ਸੀ ਜਿਸ ਰਾਹੀਂ ਬ੍ਰਿਟਿਸ਼ ਸਰਕਾਰ ਨੇ ਈਸਟ ਇੰਡੀਆ ਕੰਪਨੀ ਦੀ ਸ਼ਾਸਕੀ ਕਾਰਜਸ਼ੈਲੀ ਨੂੰ ਨਿਯੰਤਰਣ ਕੀਤਾ। ਗਵਰਨਰ ਜਨਰਲ ਦਾ ਪਦ ਬਣਾਇਆ ਗਿਆ। ਕਲਕੱਤਾ ਦੇ ਵਿੱਚ ਸੁਪਰੀਮ ਕੋਰਟ ਦੀ ਸਥਾਪਨਾ ਹੋਈ। ਰੈਗੂਲੇਟਿੰਗ ਐਕਟ ਤੋਂ ਬਾਅਦ ਆਇਆ ਪਿਟਸ ਇੰਡੀਆ ਐਕਟ। ਇਹ ਸਤਾਰਾਂ ਸੌ ਤਿਹੱਤਰ ਦੇ ਵਿੱਚ ਸੀ, ਇਹ ਸਤਾਰਾਂ ਸੌ ਚੁਰਾਸੀ ਦੇ ਵਿੱਚ ਆਇਆ। ਇਹਦੇ ਵਿੱਚ ਕੀ ਸੀ? ਕੰਪਨੀ ਦੀ ਕਾਰਗੁਜ਼ਾਰੀ ਉੱਤੇ ਬ੍ਰਿਟਿਸ਼ ਸਰਕਾਰ ਦਾ ਨਿਯੰਤਰਣ ਹੋਇਆ, ਯਾਨੀ ਕਿ ਜਿਹੜਾ ਬ੍ਰਿਟਿਸ਼ ਸਰਕਾਰ ਸੀ ਉਹਦਾ ਨਿਯੰਤਰਣ ਜਿਹੜਾ ਆ, ਉਹਨੇ ਆਪਣਾ, ਬ੍ਰਿਟਿਸ਼ ਸਰਕਾਰ ਨੇ ਕੀ ਕੀਤਾ? ਕੰਪਨੀ ਦੀ ਕਾਰਗੁਜ਼ਾਰੀ ਤੇ ਆਪਣਾ ਸਿੱਧਾ ਨਿਯੰਤਰਣ ਕਰ ਲਿਆ। ਕੰਟਰੋਲਿੰਗ ਬੋਰਡ ਦੀ ਉਹਨੇ ਸਥਾਪਨਾ ਕੀਤੀ। ਇਹ ਪਹਿਲੇ ਪੜਾਅ ਦੇ ਵਿੱਚ ਆਉਂਦਾ ਆ ਰੈਗੂਲੇਟਿੰਗ ਐਕਟ ਤੇ ਪਿਟਸ ਇੰਡੀਆ ਐਕਟ। ਦੂਜਾ ਪੜਾਅ ਆਉਂਦਾ ਪ੍ਰਸ਼ਾਸਕੀ ਸੁਧਾਰ ਤੇ ਲੋਕਤੰਤਰੀ ਅਗਾ। ਇਹਦੇ ਵਿੱਚ ਆਉਂਦਾ ਆ ਚਾਰਟਰ ਐਕਟ ਅਠਾਰਾਂ ਸੌ ਤੇਰਾਂ, ਅਠਾਰਾਂ ਸੌ ਤੇਤੀ ਤੇ ਅਠਾਰਾਂ ਸੌ ਤਰਵੰਜਾ। ਕੰਪਨੀ ਦੇ ਵਪਾਰਕ ਮੋਨੋਪੋਲੀ ਖਤਮ ਕਰ ਦਿੱਤੀ ਗਈ। ਇਹਦੇ ਵਿੱਚ ਕੀ ਹੋਇਆ? ਗਵਰਨਰ ਜਨਰਲ ਆਫ ਇੰਡੀਆ ਦਾ ਪਦ ਬਣਾਇਆ ਗਿਆ। ਕੌਂਸਲ ਦੀ ਜਿਹੜੀ ਮੈਂਬਰੀ ਸੀ ਉਹ ਖੁੱਲ੍ਹੀ ਹੋਈ ਪ੍ਰੀਖਿਆ ਰਾਹੀਂ ਕੀਤੀ ਗਈ, ਠੀਕ ਹੈ। ਇਹ ਚਾਰਟਰ ਐਕਟ ਸੀ। ਹੁਣ ਆਇਆ ਭਾਰਤ ਸਰਕਾਰ ਦਾ ਐਕਟ। ਈਸਟ ਇੰਡੀਆ ਕੰਪਨੀ ਦੀ ਜਿਹੜੀ ਸ਼ਾਸਕੀ ਸੀ ਉਹਦੀ ਜਿਹੜੀ ਭੂਮਿਕਾ ਉਹ ਖਤਮ ਕਰ ਦਿੱਤੀ ਗਈ। ਭਾਰਤ ਬਰਤਾਨਵੀ ਸਰਕਾਰ ਦੇ ਸਿੱਧੇ ਅਧੀਨ ਦੇ ਵਿੱਚ ਆ ਗਿਆ ਤੇ ਵਾਇਸਰਾਏ ਦੀ ਨਿਯੁਕਤੀ ਜਿਹੜੀ ਆ ਉਹ ਕਰ ਦਿੱਤੀ ਗਈ। ਤੀਜਾ ਪੜਾਅ ਹੁਣ ਆਉਂਦਾ ਹੈ ਲੋਕਤੰਤਰੀ ਅਧਿਕਾਰਾਂ ਦੀ ਸ਼ੁਰੂਆਤ। ਸਭ ਤੋਂ ਮੇਨ ਆ ਕਾਨੂੰਨੀ ਸੁਧਾਰ ਅਠਾਰਾਂ ਸੌ ਇਕਾਹਠ, ਅਠਾਰਾਂ ਸੌ ਬਾਨਵੇਂ ਤੇ ਉੱਨੀ ਸੌ ਨੌ। ਅਠਾਰਾਂ ਸੌ ਐਕਟ।
ਪ੍ਰਾਂਤੀ ਕੌਂਸਲਾਂ ਦੀ ਸਥਾਪਨਾ। ਕੌਂਸਲਾਂ ਵਿੱਚ ਬਿਨਾਂ ਚੋਣਾਂ ਦੇ ਨੁਮਾਇੰਦੇ ਜੋੜੇ ਗਏ। ਮੋਰਲੇ ਮਿੰਟੋ ਸੁਧਾਰ, ਵੱਖ-ਵੱਖ ਧਰਮਾਂ ਲਈ ਵੱਖਰੀ ਨੁਮਾਇੰਦਗੀ, ਅਲੱਗ ਚੋਣ ਚਿੰਨ੍ਹ ਦੀ ਪ੍ਰਥਾ ਜਿਹੜੀ ਆ ਉਹ ਸ਼ੁਰੂ ਹੋਈ। ਠੀਕ ਹੈ, ਇਹ ਕਾਨੂੰਨੀ ਸੁਧਾਰ ਹੈ। ਅਗਲਾ ਆਂਦਾ ਆ ਚੌਥਾ। ਠੀਕ ਹੈ, ਤੀਜੇ ਪੜਾਅ ਦੇ ਵਿੱਚ ਸਿਰਫ ਕਾਨੂੰਨੀ ਸੁਧਾਰ ਲਿਖਣਾ ਹੈ। ਇਸ ਨੂੰ ਤੁਸੀਂ ਥੋੜਾ ਜਿਹਾ ਹੋਰ ਡਿਟੇਲਡ ਕਰ ਸਕਦੇ ਜੋ ਐਜ਼ ਔਨ। ਚੌਥਾ ਪੜਾਅ, ਆਤਮ ਸ਼ਾਸਨ ਦੀ ਮੰਗ। ਮੋਂਟੈਗੋ ਚੇਮਸਫੋਰਡ ਸੁਧਾਰ ਉੱਨੀ ਸੌ ਉੱਨੀ। ਦੋਹਰੀ ਸ਼ਾਸਨ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ। ਪ੍ਰਾਂਤਾਂ ਨੂੰ ਕੁਝ ਵਿਸ਼ੇਵਾਰ ਸੁਤੰਤਰਤਾ ਦਿੱਤੀ ਗਈ। ਕੇਂਦਰੀ ਵਿਸ਼ਿਆਂ ਉੱਤੇ ਗਵਰਨਰ ਜਨਰਲ ਦਾ ਪੂਰਾ ਨਿਯੰਤਰਣ ਕੀਤਾ ਗਿਆ। ਹਾਲਾਂਕਿ ਇਸ ਦੇ ਵਿੱਚ ਕੀ ਹੋਇਆ? ਕੁਝ ਪ੍ਰਾਂਤਾਂ ਨੂੰ ਸੁਤੰਤਰਤਾ ਦਿੱਤੀ ਗਈ, ਪਰ ਕੀ ਹੋਇਆ? ਗਵਰਨਰ ਜਨਰਲ ਨੇ ਕੀ ਕੀਤਾ? ਕੇਂਦਰੀ ਵਿਸ਼ੇ ਸੀ ਜਿਹੜੇ, ਜਿਹੜੀ ਕੇਂਦਰ ਦੇ ਵਿੱਚ ਸ਼ਕਤੀ ਸੀ, ਉਹਦੇ ਉੱਤੇ ਉਹਦਾ ਨਿਯੰਤਰਣ ਸੀ। ਪੰਜਵਾਂ ਪੜਾਅ, ਸੰਵਿਧਾਨੀ ਢਾਂਚੇ ਦੀ ਤਿਆਰੀ। ਇਹ ਸਭ ਤੋਂ ਵਿਸ਼ਾਲ ਤੇ ਵਿਸਥਾਰਿਤ ਐਕਟ ਸੀ। ਭਾਰਤ ਸਰਕਾਰ ਐਕਟ ਹੈ ਨਾ ਜਿਹੜਾ ਉੱਨੀ ਸੌ ਪੈਂਤੀ ਵਾਲਾ, ਇਸ ਦੇ ਵਿੱਚ ਕੀ ਹੋਇਆ? ਇਹ ਸਭ ਤੋਂ ਵਿਸ਼ਾਲ ਹੈ। ਇਹਦੇ ਵਿੱਚ ਫੈਡਰਲ ਢਾਂਚਾ ਲਿਆਂਦਾ ਗਿਆ, ਪ੍ਰਾਂਤਾਂ ਨੂੰ ਜਿਹੜੇ ਆ ਉਹ ਵਧੇਰੇ ਅਧਿਕਾਰ ਦਿੱਤੇ ਗਏ, ਵਿਧਾਨਿਕ ਸਭਾਵਾਂ ਦੀ ਚੋਣ ਕੀਤੀ ਗਈ। ਆਜ਼ਾਦੀ ਦਾ ਐਕਟ, ਇਹਦੇ ਵਿੱਚ ਕੀ ਹੋਇਆ? ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ, ਭਾਰਤ ਨੇ ਪੂਰੀ ਤਰ੍ਹਾਂ ਸੁਤੰਤਰਤਾ ਪ੍ਰਾਪਤ ਕੀਤੀ ਤੇ ਸੰਵਿਧਾਨ ਸਭਾ ਦੀ ਜਿਹੜੀ ਆ ਉਹ ਸਥਾਪਨਾ ਹੋਈ। ਛੇਵਾਂ ਤੇ ਮੋਸਟ ਇੰਪੋਰਟੈਂਟ ਪਾਰਟ, ਸੰਵਿਧਾਨ ਬਣਾਉਣ ਦੀ ਪ੍ਰਕਿਰਿਆ। ਪ੍ਰਕਿਰਿਆ ਕੀ ਰਹੀ? ਪਹਿਲੀ ਮੀਟਿੰਗ ਹੋਈ ਉੱਨੀ ਸੌ ਛਿਆਲੀ ਦੇ ਵਿੱਚ। ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਸੰਵਿਧਾਨ ਜਿਹੜਾ ਉਹ ਬਣਿਆ। ਡਾਕਟਰ ਭੀਮ ਰਾਓ ਅੰਬੇਦਕਰ ਸੀ ਇਸ ਜਿਹੜੀ ਡਰਾਫਟ ਕਮੇਟੀ ਦੇ ਚੇਅਰਮੈਨ। ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗੇ ਸੰਵਿਧਾਨ ਨੂੰ ਬਣਨ ਲੱਗਿਆਂ। ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਜਿਹੜਾ ਉਹ ਪਾਸ ਕੀਤਾ ਗਿਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਜਿਹੜਾ ਸੰਵਿਧਾਨ ਆ ਉਹ ਲਾਗੂ ਕੀਤਾ ਗਿਆ। ਇਸ ਤਰੀਕੇ ਦੇ ਨਾਲ ਭਾਰਤ ਦਾ ਸੰਵਿਧਾਨ ਜਿਹੜਾ ਬਣਿਆ ਤੇ ਲਾਗੂ ਕੀਤਾ ਗਿਆ। ਇੰਨੇ ਸਾਰੇ ਛੇਵੇਂ ਪੜਾਅ ਦੇ ਵਿੱਚ ਜਾ ਕੇ ਜਿਹੜਾ ਹੋਇਆ। ਭਾਰਤ ਦਾ ਸੰਵਿਧਾਨ ਜਿਹੜਾ ਇਤਿਹਾਸਿਕ ਅਨੁਭਵਾਂ ਤੇ ਕਈ ਕਾਨੂੰਨੀ ਸੁਧਾਰਾਂ ਦੀ ਲੰਮੀ ਪ੍ਰਕਿਰਿਆ ਦਾ ਨਤੀਜਾ ਹੈ। ਠੀਕ ਹੈ, ਇਹ ਆਧੁਨਿਕ ਲੋਕਤੰਤਰ ਮੁੱਲਾਂ ਨੂੰ ਸ਼ਾਮਲ, ਹਾਲਾਂਕਿ ਇਹਦੇ ਵਿੱਚ ਬਹੁਤ ਸਾਰੇ ਸੁਧਾਰ ਕੀਤੇ ਗਏ, ਬਹੁਤ ਸਾਰੀਆਂ ਚੀਜ਼ਾਂ ਬਾਅਦ ਵਿੱਚ ਵੀ ਐਡ ਅਪ ਹੋਈਆਂ, ਬਟ ਜਿਹੜਾ ਬਣਨ ਤੇ ਲਾਗੂ ਤੱਕ ਦੀ ਪ੍ਰਕਿਰਿਆ ਸੀ ਉਹ ਸਾਰੀ ਜਿਹੜੀ ਆ ਛੇ ਪੜਾਵਾਂ ਦੇ ਵਿੱਚ ਜਿਹੜੀ ਆ ਉਹ ਕੰਪਲੀਟ ਹੁੰਦੀ ਆ। Regulating Act, Pitt's India Act, Charter Act, Government of India Act, Councils Act, Government of India Act, Indian Independence Act। ਤੇ ਬਾਅਦੋਂ ਕਿਵੇਂ ਇਸ ਦੀ ਸ਼ੁਰੂਆਤ ਹੋਈ, ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਇੱਕ ਜਿਹੜੀ ਅਸੈਂਬਲੀ ਬਣੀ ਕਿਵੇਂ ਹੋਈ। ਠੀਕ ਹੈ, ਇਹ ਸਾਰੇ ਨੋਟਸ ਜਿਹੜੇ ਨੇ ਤੁਸੀਂ ਲਿਖ ਕੇ ਆਰਾਮ ਦੇ ਨਾਲ ਪੜ੍ਹ ਸਕਦੇ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ। ਜੇਕਰ ਕਿਸੇ ਤਰ੍ਹਾਂ ਦੀ ਕੁਆਰੀ ਆ, ਕਿਸੇ ਤਰ੍ਹਾਂ ਦਾ ਡਾਊਟ ਆ, ਕਮੈਂਟ ਕਰਕੇ ਜ਼ਰੂਰ ਪੁੱਛ ਲਿਓ।